ਸਮੂੱਚੇ ਸਾਧ ਸੰਗਤ ਜੀ ਨੂੰ ਜੀ ਤੁਹਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪਰਬ ਦੀਆਂ ਲੱਖ ਲੱਖ ਮੁਬਾਰਕਾਂ ਅੱਜ ਦੇ ਸ਼ੁਭ ਅਤੇ ਪਵਿੱਤਰ ਦਿਹਾੜੇ ਦੇ ਮੌਕੇ ਉੱਤੇ ਮੈਂ ਆਪ ਸਭ ਦੇ ਨਾਲ ਇੱਕ ਖੁਸ਼ੀ ਵਾਲੀ ਗੱਲ ਸਾਂਝੀ ਕਰਨ ਜਾ ਰਿਹਾ ਹਾਂ ਤੱਕ ਸ਼੍ਰੀ ਕੇਸਗੜ ਸਾਹਿਬ ਉਹ ਮਹਾਨ ਪਵਿੱਤਰ ਸਥਾਨ ਜਿੱਥੇ ਦਸਮ ਪਾਤਸ਼ਾਹ ਬਾਦਸ਼ਾਹ ਦਰਬੇਸ਼ ਤੁਹਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਰੀ ਸਿਰਜਣਾ ਕੀਤਾ ਤੱਕ ਸ਼੍ਰੀ ਕੇਸਗੜ ਸਾਹਿਬ ਅਨੰਪੁਰ ਸਾਹਿਬ ਇੱਕ ਖੋਨਿਆਰੀ ਸਟਰੀਟ ਬਣਨ ਜਾ ਰਹੀ ਹੈ ਮੇਨ ਗੁਰੂ ਘਰ ਤੋਂ ਲੈ ਕੇ ਜਿਹੜਾ ਤਕਤਸਾਬ ਨੂੰ ਰਸਤਾ ਜਾਂਦਾ ਉਸ ਦੇ ਉੱਤੇ ਸੁੰਦਰ ਸੰਗਮਰਮਰ ਲੈਂਡਸਕੇਪਿੰਗ ਲਾਈਟਾਂ ਤੇ ਉਸ ਨੂੰ ਜਿਹੜਾ ਹੈ ਟੋਟਲ ਅਸੀਂ ਵੀਕਲ ਫਰੀ ਕਰਾਂਗੇ ਤਾਂ ਕਿ ਸਿਰ ਜਿਹੜੇ ਪੈਦਲ ਸ਼ਦਾਲੂ ਉੱਥੇ ਜਾ ਸਕਣ ਤੇ ਜਿਹੜੀ ਤਕਤਸਾਬ ਨੂੰ ਉੱਤੇ ਜਾਂਦੀ ਹੋਈ ਚੜਾਈ ਹੈ ਉਸ ਦੇ ਉੱਤੇ ਵੀ ਸੁੰਦਰ ਸੰਗਮਰਮਰ ਪੌੜੀਆਂ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਉਸ ਦੇ ਨਾਲ ਜਿਹੜੀ ਆਸ-ਪਾਸ ਦੀ ਖੂਬਸੂਰਤੀ ਹੋਰ ਬਹੁਤ ਵੱਧ ਜੂਗੀ ਇਸ ਦੇ ਨਾਲ ਨਾਲ ਹੀ ਇਹ 25 ਕਰੋੜ ਦਾ ਪ੍ਰੋਜੈਕਟ ਹੈ ਇਸ ਦਾ ਟੈਂਡਰ ਲੱਗ ਗਿਆ ਤੇ ਬਹੁਤ ਜਲਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਕੁਆਂਟ ਮੰਗ ਜੀਐਸਟੀ ਜਿਹੜੀ ਸ਼ੁਰੂਆਤ ਕਰਨਗੇ ਮੈਂ ਇਹ ਬਹੁਤ ਲੰਬੇ ਸਮੇਂ ਤੋਂ ਸੰਗਤੀ ਮੰਗਦੀ ਸੀ ਕੁੱਲ ਦੁਨੀਆ ਦੇ ਵਿੱਚ ਵਾਸਤੇ ਜਿਹੜੇ ਸਿੱਖਿਆ ਉਹਨਾਂ ਦੀ ਮੰਗ ਸੀ ਸਾਡੇ ਸ਼ਹਿਰ ਵਾਸੀਆਂ ਦੀ ਮੰਗ ਸੀ ਇਸ ਦੇ ਨਾਲ ਲੋਕਲ ਟੂਰਿਜ਼ਮ ਵੀ ਵਧੂਗਾ ਇਸ ਦੇ ਨਾਲ ਨਾਲ ਹੁਣ ਜੋ ਜਿਹੜੇ ਆਸ-ਪਾਸ ਦੇ ਬਾਜ਼ਾਰ ਹੈ ਸਾਡੀ ਕੋਸ਼ਿਸ਼ ਹੈ ਮੈਂ ਸਾਰੇ ਬਾਜ਼ਾਰਾਂ ਨੂੰ ਵੀ ਇੱਕ ਯੂਨੀਫਾਰਮ ਬੋਰਡ ਲਗਾ ਕੇ ਤਾਂ ਕਿ ਨਾਨਪੁਰ ਸਾਹਿਬ ਜਿਹੜਾ ਹੈ ਉਹ ਹੋਰ ਸੋਹਣਾ ਬਣ ਸਕੇ ਜਿੰਨੇ ਵੀ ਸ਼ਰਧਾਲੂ ਆਉਣ ਉੱਥੇ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ ਤੇ ਜਿਹੜਾ ਨੂੰ ਵੱਤਤ ਸੁਵਿਨਾ ਮਿਲ ਸਕੰਡ ਇੱਕ ਇਸ ਸੈਰੀਟੇ ਸਟਰੀਟ ਦਾ ਜਿਹੜਾ ਪਹਿਲਾ ਫੇਸ ਦਾ ਪ੍ਰੋਜੈਕਟ ਹੈ ਉਹਦੀ ਲਾਗਤ 25 ਕਰੋੜ ਰੁਪਏ ਤੇ ਉਹ ਪਾਸ ਹੋ ਚੁੱਕਿਆ ਟੈਂਡਰ ਲੱਗ ਚੁੱਕਿਆ ਤੇ ਬਹੁਤ ਜਲਦੀ ਇਸੇ ਕੰਮ ਦੀ ਸ਼ੁਰੂਆਤ ਹੋਊਗੀ ਇਹ ਜਾਣਕਾਰੀ ਆਪ ਸਭ ਨਾਲ ਸਾਂਝੀ ਕਰਦੇ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ